ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਜਗਾੜੂ ਰੇਹੜੀਆਂ ਬਣ ਰਹੀਆਂ ਨੇ ਐਕਸੀਡੈਂਟ ਦਾ ਕਾਰਨ। ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਜੋ ਜਗਾੜੂ ਰੇਹੜੀਆਂ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਅੱਜ ਹਾਲਗੇਟ ਦੇ ਵਿੱਚ ਲਗਭਗ ਤਿੰਨ ਰੇਹੜੀਆਂ ਦੇ ਜੋ ਚਲਾਨ ਆ, ਉਹ ਕੀਤੇ ਗਏ ਨੇ। ਟ੍ਰੈਫਿਕ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਰੇਹੜੀਆਂ ਨੇ, ਇਹ ਇੱਕ ਐਕਸੀਡੈਂਟ ਦਾ ਕਾਰਨ ਹੈ। ਨਾ ਤੇ ਇਹਨਾਂ ਦੇ ਉੱਤੇ ਕੋਈ ਨੰਬਰ ਲਿਖੇ ਹੋਏ ਨੇ, ਨਾ ਹੀ ਜਦੋਂ ਟ੍ਰੈਫਿਕ ਜਦੋਂ ਗਾਂਹ ਸਰਦੀਆਂ ਦੇ ਮੌਸਮ ਨੇ, ਧੁੰਦਾਂ ਦੇ ਵਿੱਚ ਜਦੋਂ ਇਹ ਗੱਡੀਆਂ ਚੱਲਣਗੀਆਂ ਤੇ ਨਾ ਇਹਨਾਂ ਦੀ ਲਾਈਟ ਚੱਲਦੀ ਹੈ, ਜਿਸ ਦੇ ਕਾਰਨ ਵੱਡੇ ਵੱਡੇ ਜੋ ਹਾਦਸੇ ਆ ਉਹ ਹੁੰਦੇ ਨੇ। ਉਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਵੱਡਾ ਜਿਹੜਾ ਐਕਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਜਗਾੜੂ ਰੇਹੜੀਆਂ ਦੇ ਚਲਾਨ ਕੀਤੇ ਜਾ ਰਹੇ ਨੇ। ਉੱਥੇ ਹੀ ਜੋ ਰੇਹੜੀ ਚਾਲਕ ਨੇ, ਉਹ ਤਰਲੇ ਮਾਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਰੋਜੀ ਰੋਟੀ ਇਹਨਾਂ ਦੇ ਸਿਰ ਤੇ ਹੈ ਅਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲਣਾ ਹੈ? ਜੇ ਸਾਡੀਆਂ ਰੇਹੜੀਆਂ ਖੋਈਆਂ ਜਾਣਗੀਆਂ ਤੇ ਅਸੀਂ ਕਾਰੋਬਾਰ ਕਿਵੇਂ ਕਰਾਂਗੇ? ਪਰ ਜੋ ਟ੍ਰੈਫਿਕ ਨੂੰ ਚਲਾਉਂਦੇ ਨੇ, ਜੋ ਪ੍ਰਸ਼ਾਸਨ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀਆਂ ਰੇਹੜੀਆਂ ਨੇ ਇੱਕ ਵੱਡਾ ਹਾਦਸੇ ਦਾ ਕਾਰਨ ਬਣ ਰਹੀਆਂ ਨੇ। ਇਸ ਕਰਕੇ ਜੋ ਪ੍ਰਸ਼ਾਸਨ ਵੱਲੋਂ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਦਾ ਜੋ ਪਾਲਣ ਆ ਉਹ ਕੀਤਾ ਜਾ ਰਿਹਾ ਹੈ।
ਤੁਹਾਡੀ ਵੀ ਰੇਹੜੀ ਲੈ ਕੇ ਆਏ?
ਹਾਂਜੀ।
ਕਿੱਥੋਂ?
ਇੱਥੇ।
ਇੱਥੇ ਰੋਕੀ?
ਹਾਂਜੀ।
ਕਿੰਨੇ ਚਿਰ ਤੋਂ ਰੇਹੜੀ ਆਪ ਲਗਾ ਰਹੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਰੇਹੜੀ ਚਲਾ ਰਹੇ ਹੋ?
ਮੈਂ ਰੇਹੜੀ ਸਰ ਦਸ ਸਾਲਾਂ ਤੋਂ ਚਲਾ ਰਿਹਾ।
ਕਿੰਨੇ ਚਿਰ ਤੋਂ?
ਦਸ ਸਾਲਾਂ ਤੋਂ ਚਲਾ ਰਿਹਾ ਰੇਹੜੀ ਸਰ।
ਦਸ ਸਾਲ ਚ ਕਦੀ ਰੋਕਿਆ ਕਿਸੇ ਨੇ?
ਇਹ ਯਾਰ ਅੱਜ ਪਹਿਲੀ ਵਾਰੀ ਰੋਕਿਆ ਜੀ।
ਡੇਲੀ ਇੱਥੋਂ ਲੰਘਦੇ ਹੋ?
ਹਾਂਜੀ, ਡੇਲੀ ਸਾਡੀ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ, ਤੁਹਾਡਾ ਕਿੰਨਾ ਚਲਾਨ ਹੋਇਆ?
ਵੈਸੇ ਐ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਐ ਸਲਿੱਪ ਹੈਗੀ ਹੈ ਬਸ।
ਤੁਹਾਨੂੰ ਦੱਸਿਆ ਨਹੀਂ ਵੀ ਕਾਹਦੀ ਗੱਲੋਂ ਚਲਾਨ ਕੀਤਾ ਗਿਆ ਤੁਹਾਡਾ?
ਸਰ, ਉਹ ਕਹਿੰਦੇ ਜਗਾੜੂ ਰੇਹੜੀ ਹੈਗੀ, ਉਸ ਕਰਕੇ।
ਅੱਛਾ, ਤੁਹਾਡੀ ਵੀ ਰੇਹੜੀ ਲਾਣ ਲੈ ਕੇ ਚੱਲੇ ਹੁਣ?
ਹਾਂਜੀ, ਰੇਹੜੀ ਮੇਰੀ ਉੱਥੇ ਲਾਣਾ ਕਰਾ ਲਈ ਜਮਾ।
ਅੱਛਾ, ਕਰਾ ਲਈ ਹੈ।
ਹਾਂਜੀ, ਰੇਹੜੀ ਪਾਉਣ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ? ਇੱਕੋ ਇੱਕੋ ਸਾਧਨ ਸੀਗਾ ਤੁਹਾਡਾ ਕਮਾਈ ਦਾ, ਉਹ ਵੀ ਨਾਲ ਲੈ ਕੇ।
ਸਰ, ਗਰੀਬ ਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਇੱਕ ਪਾਸੇ ਸਰਕਾਰ ਕਹਿੰਦੀ ਗਰੀਬਾਂ ਦੀ ਸਰਕਾਰ ਹੈ, ਇੱਕ ਪਾਸੇ ਸਰਕਾਰ।
ਕੋਈ ਗਰੀਬਾਂ ਦੀ ਮਦਦ ਨਹੀਂ ਕਰਦਾ। ਮੈਂ ਕਿਰਾਏ ਤੇ ਰਹਿਣਾ, ਮੈਂ ਅੱਜ ਤੱਕ ਮਕਾਨ ਨਹੀਂ ਲਿਆ ਦਿੱਤਾ ਮੈਨੂੰ। ਦਸ ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ। ਬੱਚੇ ਮੇਰੇ ਜਵਾਨ ਹੈ, ਪ੍ਰਾਈਵੇਟ ਸਕੂਲੇ, ਸਰਕਾਰੀ ਸਕੂਲੇ ਪੜ੍ਹਾਉਣ ਡਿਆ। ਤੇ ਉਹਨਾਂ ਫਿਊਚਰ ਕੀ ਹੈ ਬੱਚੇ ਮੇਰੇ ਦਾ? ਪ੍ਰਾਈਵੇਟ ਸਕੂਲੇ ਪੜ੍ਹ ਕੇ ਕੀ ਕਰਨਗੇ? ਸਰਕਾਰੀ ਵਾਲਿਆਂ ਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਪ੍ਰਾਈਵੇਟ ਵਾਲੇ। ਸਰਕਾਰ ਕੀ ਕਰਨੀ? ਕੁਛ ਨਹੀਂ, ਸਾਡੇ ਵਾਸਤੇ ਕੁਛ ਨਹੀਂ ਕੀਤਾ ਸਰਕਾਰ ਨੇ। ਜਿਉਂ ਜੰਮੇ, ਜਿਉਂ ਸਾਡੇ ਪਿਓ ਦਾਦੇ ਰਿਕਸ਼ਾ ਚਲਾਉਂਦੇ ਰਹੇ। ਮੇਰਾ ਦਾਦਾ ਰਿਕਸ਼ਾ ਚਲਾਉਂਦਾ, ਮੇਰਾ ਪੜਦਾਦਾ ਰਿਕਸ਼ਾ ਚਲਾਉਂਦਾ ਰਿਹਾ। ਅੱਜ ਤੱਕ ਇਹਨਾਂ ਨੇ ਕੀ ਕੀਤਾ ਹੈ ਸਾਡੇ ਵਾਸਤੇ?
ਤਾਂ ਲੱਗਦਾ ਨਹੀਂ ਇੱਕੋ ਇੱਕੋ ਸਾਧਨ ਸੀਗਾ ਕਿ ਆਪਾਂ ਸੌ ਪੰਜਾਹ ਕਮਾਉਂਦੇ ਹਾਂ, ਉਹ ਵੀ ਅੱਜ ਬੌਂਡ ਕਰ
ਇੱਕੋ ਇੱਕ ਸਾਧਨ ਸਾਰੇ। ਹਾਂਜੀ, ਉਹ ਵੀ ਬੌਂਡ ਕਰਤਾ ਸਾਰਾ। ਹੁਣ ਗਰੀਬ ਬੰਦਾ ਕੀ ਕਰੇਗਾ?
ਤਾਂ ਲੱਗਦਾ ਨਹੀਂ ਇਹੋ ਜਿਹੀ ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਦੇਣੀ ਚਾਹੀਦੀ ਸੀ?
ਵਾਰਨਿੰਗ ਤਾਂ ਸਰ ਦੇਣੀ ਚਾਹੀਦੀ ਹੈ, ਕਿਉਂਕਿ ਗਰੀਬ ਬੰਦਾ ਹੈ। ਯਕਦਮ ਅਗਲੇ ਨੇ ਜਿਹੜਾ ਲਿਆਂਦਾ ਰਿਹਾ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ? ਕਿਉਂ ਜੀ?
ਗਰੀਬ ਬੰਦੇ ਕੋਈ ਵੈਲਿਊ ਨਹੀਂ ਗੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਉੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ,
ਕਿੰਨਾ ਮਨ ਕਿੰਨਾ ਦੁਖੀ ਹੋਣ ਡਿਆ
ਮਨ ਕਿੰਨਾ ਦੁਖੀ ਹੋਣਾ ਸਾਰੇ। ਗਰੀਬ ਬੰਦੇ ਨੂੰ ਡੰਗਰਾਂ ਵਾਂਗੂ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਿਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਕੋ
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ? ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ। ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਕੋਈ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ।
ਠੀਕ। ਕੀ ਨਾਮ ਭਾਜੀ ਆਪ?
ਮੇਰਾ ਪ੍ਰਦੀਪ ਕੁਮਾਰ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਅਸੀਂ ਸਬਜ਼ੀ ਵੇਚੀ ਦੀ ਮਾਰੋ, ਰੇੜੀ ਗੱਡੀ ਲੱਗੀ ਆ, ਝਾਤੀ ਮਾਰੋ।
ਹਾਂਜੀ।
ਅਸੀਂ ਸੌ ਦੋ ਸਾਲ ਤੁਹਾਡੀ ਦਿਹਾੜੀ ਪੈਂਦੀ ਸਾਰੀ।
ਹਾਂ।
ਸਾਡੀ ਸਵੇਰ ਦੀ ਗੱਡੀ ਲਾਈ, ਦਸ ਵਜੇ ਗੱਡੀ ਲਾਈ ਜੇ ਤੇ ਇੱਕ ਵਜੇ ਚੱਲਾ ਹਿਸਾਬ ਲਾ ਲਓ।
ਅੱਛਾ ਜੀ।
ਅਸੀਂ ਰੁਪਈਆ ਦੋ ਸੌ ਤਿੰਨ ਸੌ ਤੇ ਕਮਾਈ ਦਾ ਵਾ, ਸਾਡੇ ਨਾਲ ਸ਼ਰਮ ਧੱਕਾ ਕਰਨ ਦੇ ਨੇ। ਅੱਬੋ ਉਹਨਾਂ ਅੱਗੇ ਸਾਨੂੰ ਇੱਕ ਵਾਰੀ ਛੱਡ ਦਿਓ, ਵਾਰਨਿੰਗ ਦੇ ਦਿਓ, ਅੱਗੇ ਤੋਂ ਨਹੀਂ ਕੰਮ ਕਰਦੇ ਯਾਰ, ਠੀਕ ਆ ਨੀ? ਵੀ ਕਾਨ ਸ਼ਰਮਾ ਨਾ ਜੇ ਬਹੂ ਨਾ ਨਾ ਬੜੀ।
ਕਾਹਦੀ ਗੱਲੋਂ ਰੋਕਿਆ? ਕਾਹਦੀ ਗੱਲੋਂ ਰੋਕਿਆ ਕਾਹਦੀ?
ਹਾਂਜੀ, ਰੋਕਿਆ, ਕਹਿੰਦੇ ਗੱਡੀ ਤੁਹਾਡੀ ਨਹੀਂ ਆ ਜਾਏਗੀ। ਦੱਸੋ ਅਸੀਂ ਕੋਈ ਚੋਰੀ ਕਰਨੀ ਗੱਡੀ ਸਭ ਪਹਿਲੇ?
ਅੱਛਾ, ਹੁਣ ਕੀ ਗੱਲਬਾਤ?
ਸ਼ਰੇਆਮ ਪੰਜਾਬ ਚਿੱਟਾ ਵਿਕਣ ਦਾ, ਕਾਲਾ ਵਿਕਣ, ਉਹਨਾਂ ਕੋਈ ਰੋਕਦਾ ਨਹੀਂ ਪਿਆ। ਅਸੀਂ ਇੱਥੇ ਦੋ ਸੌ ਨਹੀਂ ਚਾਰ ਸੌ ਕਮਾਣਾ।
ਅੱਛਾ।
ਸਾਡੀ ਗੱਡੀ ਸਵੇਰ ਦੀ ਲਾਈ ਹਾਲ ਹਿਸਾਬ ਲਓ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੁਹਾਡਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬਣੇ ਜੀ, ਪਤਾ ਹੀ ਸਾਨੂੰ, ਉੱਪਰ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਹਿਸਾਬ ਲਓ, ਸਵੇਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ, ਦੱਸਾਂ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਤੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸੌ ਰੁਪਏ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਗੱਲ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਮੈਂ ਕਿ ਮਹਾਰਾਜ ਜਾਣ ਦਾ, ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ,
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਭ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਚੋਰੀ।
ਤੁਸੀਂ ਦੱਸਿਆ ਵੀ ਮੇਰੇ ਕੋਲ ਘਰ ਪਿਆ ਇਹ ਗੱਲ?
ਹਾਂਜੀ, ਕਿਸ ਦੱਸਿਆ, ਸਭ ਕੁਝ ਦੱਸਿਆ ਸਾਰਿਆਂ ਨੂੰ ਜੀ।
ਮੈਂ ਕਿਹਾ ਸਾਨੂੰ ਟਾਈਮ ਦਿਓ, ਟਾਈਮ ਦਿਓ ਤੁਹਾਨੂੰ।
ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਹਰਪਾਲ ਸਿੰਘ।
ਇਹ ਕੀ ਗੱਲਬਾਤ ਹੋਈ ਜਿਹੜਾ ਅੱਜ ਇੱਥੇ ਆਏ?
ਦੇਖੋ ਜੀ, ਅਸੀਂ ਆ ਰਹੇ ਸਵੇਰੇ ਮੰਡੀੋਂ ਆ ਰਹੇ, ਸਬਜ਼ੀ ਮੰਡੀੋਂ, ਇਹ- ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲਿਆ, ਕਹਿੰਦੇ ਜੀ ਸਮਾਨ ਖਾ ਜਾਂ ਸਮਾਨ ਚੁੱਕੋ ਤੇ ਗੱਡੀਆਂ ਤੇ ਲਾ ਲਓ।
ਅੱਛਾ ਜੀ। ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਇਸੇ ਦੇ ਬਚਪਨ ਤੋਂ ਹੀ ਕਰਦੇ ਪਏ ਹਾਂ, ਜ- ਕਿਉਂ
ਨਹੀਂ ਯਾਰ, ਰੇਹੜੀ ਬਣਾਈ ਤੁਸੀਂ ਕਿੰਨੇ ਚਿਰ ਤੋਂ ਬਣਾ ਰਹੇ ਹੋ?
ਦੋ ਕੁ ਸਾਲ ਹੋਏ ਆ। ਪਹਿਲਾਂ ਅਸੀਂ ਕਦੀ ਨਹੀਂ ਹੋਇਆ।
ਦੋ ਸਾਲਾਂ 'ਚ ਕਦੀ ਇਹੋ ਜਿਹਾ ਕੰਮ ਹੋਇਆ? ਅੱਛਾ, ਡੇਲੀ ਇੱਥੋਂ ਜਾਂਦੇ ਹੋ?
ਡੇਲੀ ਲੰਘਦੇ ਸੀ, ਕਦੀ ਹੋਇਆ ਨਹੀਂ।
ਤੇ ਅੱਜ ਕੀ ਕਹਿੰਦੇ ਮੁਲਾਜ਼ਮ ਲੋਕ?
ਕਹਿੰਦੇ ਜੀ ਇਹ ਚ- ਚਲਾਨ ਹੈ, ਗੱਡੀਆਂ ਬੌਂਡ ਹੋਣੀਆਂ। ਸਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ, ਇੱਕ ਵਾਰ ਵਾਰਨਿੰਗ ਦਿੰਦੇ, ਜੇ ਅਸੀਂ ਫਿਰ ਲੈ ਕੇ ਆਉਂਦੇ ਤੇ ਫਿਰ ਅਸੀਂ ਗੁਨੇਗਾਰ ਹਾਂ, ਫਿਰ ਸਾਡੀ ਗਲਤੀ ਹੈ।
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਗਰੀਬ ਮਾਰ ਹੋ ਰਹੀ ਹੈ, ਤੁਹਾਡਾ ਰੋਜੀ ਰੋਟੀ ਦਾ ਇੱਕੋ ਸਾਧਨ।
ਗਰੀਬ ਸ਼ਰੇਆਮ ਹੋ ਰਹੀ, ਧੱਕਾ ਧੱਕਾ ਹੋ ਰਿਹਾ।
ਹੁਣ ਨੈਕਸਟ ਕੀ ਕਰੋਗੇ ਤੁਸੀਂ?
ਨਾ ਸਰ, ਗੱਡੀ ਚੱਲ ਗਈ ਫਿਰ ਕੀ ਕਰਨਾ ਜੀ?
ਕਾਰਵਾਈ ਮੈਂ ਰੂਲ ਮੁਤਾਬਕ ਕੀਤੀ ਹੈ। ਇਹ ਤੁਸੀਂ ਦੇਖ ਕੇ ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ਏਡੀਸੀਪੀ ਮੈਮ ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਹੋਇਆ ਨਹੀਂ, ਅੱਜ ਪਹਿਲੀ ਵਾਰ ਅਸੀਂ।
ਮੈਂ ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਬਾਅਦ 'ਚ ਪਤਾ ਲੱਗ ਜਾਏਗਾ।
ਸਰ, ਕੱਲੀ ਰੇਹੜੀ ਦਾ ਹੀ ਇਹ ਕਾਰਵਾਈ ਹੋਈ ਆ?
ਨਹੀਂ, ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ ਕਿਹੜੀ ਜਗਾੜੂ ਰੇਹੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਇਹ ਕਿ ਲਗਾਓ। ਹਾਂਜੀ, ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ, ਕਿਸੇ ਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕੀ ਸੰਦੇਸ਼? ਕਿੰਨੀਆਂ ਗੱਡੀਆਂ ਬੰਦ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਠੀਕ ਹੈ, ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ ਤੇ ਚੱਲ ਚੱਲੇਗੀ ਚੱਲੇਗੀ ਜੀ।
ਹੂੰ ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ? ਇਹ ਸਰ ਬੌਂਡ ਹੋ ਰਹੀ ਹੈ ਕਿ ਕਿੱਦਾਂ?
ਬੌਂਡ ਹੋ ਰਹੀ ਜੀ।
ਇਹ?